ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਪੁੱਜ ਚੁੱਕੇ ਹਾਂ ਜੀ ਗੁਰਦੁਆਰਾ ਅਟਕ ਸਾਹਿਬ ਵਿਖੇ, ਜੋ ਕਿ ਪਿੰਡ ਸਰਹੇੜੀ ਵਿਖੇ ਸਥਿਤ ਹੈ। ਇਹ ਗੁਰਦੁਆਰਾ ਸਾਹਿਬ ਰੋਪੜ ਮੋਰਿੰਡਾ ਬਾਈਪਾਸ ਰੋਡ ਤੇ ਸਥਿਤ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਛੱਡਦੇ ਹਨ ਤਾਂ ਪਿੱਛੋਂ ਬਾਈ ਧਾਰ ਦੇ ਰਾਜੇ ਅਤੇ ਪਹਾੜੀ ਮੁਗਲ ਫੌਜਾਂ ਆਪਣੀਆਂ ਖਾਧੀਆਂ ਕਸਮਾਂ ਤੋੜ ਕੇ ਪਰਿਵਾਰ ਵਿਛੋੜਾ ਸਾਹਿਬ ਦੇ ਸਥਾਨ ਤੇ ਹਮਲਾ ਕਰ ਦਿੰਦੀਆਂ ਹਨ। ਜਦੋਂ ਸਰਸਾ ਪਾਰ ਕਰਨ ਲੱਗਦੇ ਹਨ ਗੁਰੂ ਸਾਹਿਬ ਆਪਣੇ ਪਰਿਵਾਰ ਸਮੇਤ, ਤਾਂ ਸਾਰਾ ਪਰਿਵਾਰ ਉੱਥੇ ਵਿਛੜ ਜਾਂਦਾ ਹੈ ਅਤੇ ਉਸਦੇ ਤਿੰਨ ਹਿੱਸੇ ਹੋ ਜਾਂਦੇ ਹਨ। ਗੁਰੂ ਸਾਹਿਬ ਅਤੇ ਵੱਡੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਅਤੇ ਦੋਨੋਂ ਮਾਤਾਵਾਂ ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਕੌਰ ਜੀ ਭਾਈ ਮਨੀ ਸਿੰਘ ਜੀ ਦੇ ਨਾਲ ਦਿੱਲੀ ਨੂੰ ਚਲੇ ਜਾਂਦੇ ਹਨ। ਤਾਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਜਦੋਂ ਕੁੰਮਾ ਮਾਸ਼ਕੀ ਦੀ ਛੰਨ ਵਿੱਚ ਰਾਤ ਠਹਿਰਦੇ ਹਨ ਤਾਂ ਰਾਤ ਠਹਿਰਨ ਤੋਂ ਬਾਅਦ ਉੱਥੇ ਉਹਨਾਂ ਨੂੰ ਗੰਗੂ ਰਸੋਈਆ ਮਿਲਦਾ ਹੈ, ਜੋ ਕਦੇ ਉਹਨਾਂ ਦੇ ਘਰ ਵਿੱਚ ਰਸੋਈਏ ਦੇ ਤੌਰ ਤੇ ਨੌਕਰੀ ਕਰਦਾ ਹੁੰਦਾ ਹੈ। ਉੱਥੋਂ ਗੰਗੂ ਰਸੋਈਆ ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਨੂੰ ਲੈ ਕੇ ਇੱਥੇ ਆਪਣੇ ਪਿੰਡ ਸਰਹੇੜੀ ਆ ਜਾਂਦਾ ਹੈ। ਗੁਰਦੁਆਰਾ ਐਵੇਂ ਸਾਹਿਬ ਦੇ ਨ- ਸਥਾਨ ਤੇ ਉਹਨਾਂ ਨੂੰ ਰੁਕਣ ਲਈ ਕਹਿੰਦਾ ਹੈ ਕਿ ਇੱਥੇ ਰੁਕੋ, ਮੈਂ ਆਪਣੇ ਘਰ ਪਤਾ ਕਰਕੇ ਆਉਂਦਾ ਹਾਂ। ਬਾਅਦ ਵਿੱਚ ਉਹਨਾਂ ਨੂੰ ਇਸ ਸਥਾਨ ਤੇ ਆਪਣੇ ਘਰ ਲੈ ਕੇ ਆਉਂਦਾ ਹੈ, ਜਿੱਥੇ ਅੱਜ ਗੁਰਦੁਆਰਾ ਅਟਕ ਸਾਹਿਬ ਮੌਜੂਦ ਹੈ। ਇੱਥੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਇੱਕ ਰਾਤ ਗੁਜ਼ਾਰੀ ਸੀ ਅਤੇ ਫਿਰ ਰਾਤ ਨੂੰ ਸ- ਜਦੋਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਸੋ ਜਾਂਦੇ ਹਨ ਤਾਂ ਗੰਗੂ ਮਾਤਾ ਜੀ ਕੋਲ ਮੋਹਰਾਂ ਦੀ ਥੈਲੀ ਦੇਖ ਲੈਂਦਾ ਹੈ। ਉਸਦੇ ਮਨ ਵਿੱਚ ਲਾਲਚ ਆ ਜਾਂਦਾ ਹੈ ਅਤੇ ਉਹ ਇੱਥੋਂ ਹੀ ਜਦੋਂ ਚੋਰੀ ਕਰਨ ਲੱਗਦਾ ਹੈ ਤਾਂ ਮਾਤਾ ਜੀ ਉਸਨੂੰ ਕਹਿੰਦੇ ਹਨ ਕਿ ਤੂੰ ਮੈਥੋਂ ਮੰਗ ਲੈਂਦਾ। ਇਸ ਗ- ਗੱਲੋਂ ਕਿ ਉਸਦੀ ਬਦਨਾਮ ਬੇਇੱਜ਼ਤੀ ਹੋ ਰਹੀ ਹੈ, ਉਹ ਡਰ ਜਾਂਦਾ ਹੈ ਅਤੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦੀ ਸ਼ਿਕਾਇਤ ਮੋਰਿੰਡਾ ਕੋਤਵਾਲੀ ਵਿਖੇ ਕਰ ਦਿੰਦਾ ਹੈ, ਜਿੱਥੋਂ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਨ ਲਈ ਸਿਪਾਹੀ ਆ ਜਾਂਦੇ ਹਨ। ਇਹ ਇਤਿਹਾਸ ਹੈ ਜੀ ਇਸ ਇਸ ਸਥਾਨ ਦਾ ਕਿ ਇੱਥੇ ਮਾਤਾ ਜੀ ਤੇ ਸਾਹਿਬਜ਼ਾਦੇ ਠਹਿਰੇ ਸਨ। ਇਸੇ ਕਰਕੇ ਇਸ ਸਥਾਨ ਦਾ ਨਾਮ ਅਟਕ ਸਾਹਿਬ ਰੱਖਿਆ ਗਿਆ ਹੈ। ਬਾਕੀ ਜਾਣਕਾਰੀ ਅਸੀਂ ਇੱਥੇ ਸੇਵਾ ਨਿਭਾ ਰਹੇ ਬਾਬਾ ਜੀ ਕੋਲੋਂ ਲੈਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਸਰਹੇੜੀ ਦੇ ਸੇਵਾਦਾਰ ਬਾਬਾ ਨਿਰਮਲ ਸਿੰਘ ਦੀ ਸੇਵਾ ਕਰਾ ਰਹੇ ਨੇ ਪੰਦਰਾਂ ਕੁ ਸਾਲਾਂ ਤੋਂ। ਇਹ ਨਵੀਂ ਇਮਾਰਤ ਬਣੀ ਹੋਈ ਆ। ਇਹ ਵੀਹ ਪੱਚੀ ਘਰ ਹੁੰਦੇ ਤੇ ਘਰਾਂ ਤੋਂ ਇਹ ਮੁੱਲ ਲੈ ਕੇ ਇਹਨਾਂ ਨੇ ਕੁਝ ਕੋਠੀਆਂ ਪਾਈਆਂ ਨੇ, ਬਾਹਰ ਜਗ੍ਹਾ ਲੈ ਕੇ ਦਿੱਤੀ ਆ। ਆਹ ਰਸਤਾ ਸਾਰਾ ਖੋਲ੍ਹਿਆ ਜੀ, ਪਹਿਲਾਂ ਪਿੱਛੋਂ ਦੀ ਰਸਤਾ ਹੁੰਦਾ ਸੀ ਇਹਦੇ ਨਗਰ ਦੇ ਪਿੱਛੋਂ ਦੀ।
ਠੀਕ ਹੈ।
ਸਾਨੂੰ ਵੀ ਤੀਹ ਸਾਲ ਹੋ ਗਏ ਦੇਖਦਿਆਂ ਨੂੰ, ਉਰੇ ਆਉਂਦਿਆਂ ਨੂੰ। ਬਹੁਤ ਛੋਟੇ ਛੋਟੇ ਹੁੰਦੇ ਤੇ ਜਦ ਇਹ ਕੰਮ ਬਾਬਾ ਜੀ ਤੋਂ ਬਹੁਤ ਚੱਲ- ਚੱਲਿਆ। ਬਾਬਾ ਨਿਰਮਲ ਸਿੰਘ ਜੀ ਮੁਖੀ ਨੇ ਜੀ ਇਸ ਸਥਾਨ ਦੇ।
ਤੇ ਹੋਰ ਪਿੰਡ ਜਿਹੜਾ ਵਸਿਆ ਦੁਬਾਰਾ ਵਸਿਆ, ਮਤਲਬ ਸਾਰਾ ਪਿੰਡ ਚਲਿਆ ਗਿਆ ਸੀ ਇੱਥੋਂ ਉੱਧਰ ਗਿਆ। ਤੇ ਬਾਹਰੋਂ ਆਏ ਹੋਏ ਲੋਕਾਂ ਨੇ, ਬਾਹਰੋਂ ਆਏ ਨੇ ਜੀ ਇਹ ਸਾਰੇ।
ਗੰਗੂ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਨੂੰ ਪਾਉਣ ਤੋਂ ਬਾਅਦ ਹੀ ਉੱਜੜ ਗਿਆ ਸੀ ਇਹ ਪਿੰਡ?
ਨਾ ਜੀ, ਆਪਣੇ ਜੋ ਬੰਦਾ ਸਿੰਘ ਬਹਾਦਰ ਨੇ ਹੁਣ ਤੋਂ ਬਾਅਦ ਕੁਛ ਆਪਣੇ ਛੱਡ ਕੇ ਚਲੇ ਗਏ ਤੇ ਕਿਸੇ ਫਿਰ ਆ ਕੇ ਬਾਹਰੋਂ ਆ ਕੇ ਬਸੇ ਨੇ।
ਹਾਂਜੀ। ਠੀਕ ਹੈ। ਗੁਰਦੁਆਰਾ ਅਟਕ ਸਾਹਿਬ ਦੀ ਪੁਰਾਣੀ ਇਮਾਰਤ ਅੱਜ ਵੀ ਮੌਜੂਦ ਹੈ। ਉਸੇ ਤਰ੍ਹਾਂ ਉਹੀ ਪੁਰਾਣੀ ਇੱਟ ਹੈ ਜੋ ਕਦੇ ਕਦੇ ਗੰਗੂ ਰਸੋਈਏ ਦਾ ਘਰ ਹੁੰਦਾ ਸੀ, ਜਿੱਥੇ ਅੱਜ ਮਾਤਾ ਗੁਜਰੀ ਜੀ ਦਾ ਉਹ ਮੰਜਾ ਵੀ ਮੌਜੂਦ ਹੈ ਜਿੱਥੇ ਮਾਤਾ ਜਿਸ ਮੰਜੇ ਤੇ ਪੈ ਕੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਇੱਕ ਰਾਤ ਗੁਜ਼ਾਰੀ ਸੀ। ਇਸ ਕਮਰੇ ਵਿੱਚੋਂ ਇੱਕ ਕੰਧ ਕੱਢ ਦਿੱਤੀ ਗਈ ਹੈ। ਇੱਕ ਦਰਵਾਜ਼ਾ ਪਿਛਲੇ ਪਾਸਿਓਂ ਨਿਕਲਦਾ ਸੀ, ਉਸ ਨੂੰ ਅੱਜ ਬੰਦ ਕਰ ਦਿੱਤਾ ਗਿਆ ਹੈ ਤੇ ਉੱਪਰ ਦੀ ਛੱਤ ਸ਼ਾਇਦ ਟਪਕਣ ਲੱਗ ਗਈ ਹੋਵੇ ਜਾਂ ਖਰਾਬ ਹੋ ਗਈ ਹੋਵੇ, ਜਿਸ ਕਰਕੇ ਉੱਪਰ ਟੀਨਾਂ ਪਾਈਆਂ ਗਈਆਂ ਹਨ। ਬਾਕੀ ਇਮਾਰਤ ਬਿਲਕੁਲ ਉਸੇ ਤਰ੍ਹਾਂ ਰੱਖੀ ਗਈ ਹੈ। ਰੋਸ਼ਨਦਾਨ ਜੋ ਕਦੇ ਉਸ ਸਮੇਂ ਰੋਸ਼ਨੀ ਦਾ ਇੱਕ ਸਾਧਨ ਹੁੰਦੇ ਸੀ, ਜਿਨ੍ਹਾਂ ਰਾਹੀਂ ਰੋਸ਼ਨੀ ਅੰਦਰ ਆਉਂਦੀ ਸੀ, ਤੇ ਹਵਾਦਾਰ ਜਾਂ ਆਲੇ ਰੱਖੇ ਹੋਏ ਆ ਉਸੇ ਤਰ੍ਹਾਂ, ਕਿਉਂਕਿ ਉਸ ਸਮੇਂ ਇਸ ਤਰ੍ਹਾਂ ਦੀ ਅੱਜ ਬਿਜਲੀ ਦਾ ਪ੍ਰਬੰਧ ਤਾਂ ਨਹੀਂ ਸੀ, ਸੋ ਦੀਵੇ ਬਾਲ ਕੇ ਰੋਸ਼ਨੀ ਕੀਤੀ ਜਾਂਦੀ ਸੀ ਰਾਤ ਦੇ ਸਮੇਂ। ਸੋ ਆਲੇ ਵੀ ਉਸੇ ਤਰ੍ਹਾਂ ਰੱਖੇ ਗਏ ਹਨ। ਸਾਰੀ ਇਮਾਰਤ ਉਸੇ ਤਰ੍ਹਾਂ ਮੌਜੂਦ ਹੈ। ਸੰਗਤ ਜਦੋਂ ਸ਼ਹੀਦੀ ਦਿਨ ਚੱਲਦੇ ਹਨ ਤਾਂ ਇਸ ਸਥਾਨ ਤੇ ਸੰਗਤ ਬਹੁਤ ਆਉਂਦੀ ਹੈ, ਇਸ ਲਈ ਵੱਡੀ ਇਮਾਰਤ ਵੀ ਇੱਥੇ ਨਾਲ ਬਣਾਈ ਜਾ ਰਹੀ ਹੈ। ਉਸ ਦੀ ਕਾਰ ਸੇਵਾ ਦਾ ਅਜੇ ਚੱਲ ਰਹੀ ਹੈ। ਹਰ ਸਾਲ ਅੱਠ ਪੋਹ ਨੂੰ ਇੱਥੇ ਸਫਰੇ ਸ਼ਹਾਦਤ ਦਾ ਕਾਫਲਾ ਪੁੱਜਦਾ ਹੈ, ਜੋ ਕਿ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਦੀ ਯਾਦ ਵਿੱਚ ਇੱਕ ਪ੍ਰੋਗਰਾਮ ਕਰਵਾਉਂਦਾ ਹੈ। ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ, ਕੀਰਤਨ ਦਰਬਾਰ ਸਜਾਏ ਜਾਂਦੇ ਹਨ, ਕਥਾ ਕੀਤੀਆਂ ਜਾਂਦੀਆਂ ਹਨ ਤੇ ਢਾਡੀ ਵਾਰਾਂ ਵੀ ਇੱਥੇ ਹੁੰਦੀਆਂ ਹਨ। ਉਹਨਾਂ ਦਿਨਾਂ ਵਿੱਚ ਸੰਗਤ ਬਹੁਤ ਜ਼ਿਆਦਾ ਹੁੰਦੀ ਹੈ, ਇਸ ਲਈ ਥਾਂ ਥੋੜ੍ਹੀ ਪੈ ਜਾਂਦੀ ਹੈ। ਕਈ ਲੋਕਾਂ ਦੇ ਤੋਂ ਦੇ ਘਰਾਂ ਦੀ ਜਗ੍ਹਾ ਖਰੀਦ ਕੇ ਇਹ ਇਮਾਰਤ ਵੱਡੀ ਬਣਾਈ ਜਾ ਰਹੀ ਹੈ। ਗਲੀ ਵੀ ਖੁੱਲ੍ਹੀ ਕੀਤੀ ਗਈ ਹੈ, ਕਿਉਂਕਿ ਪਹਿਲਾਂ ਗਲੀ ਬਹੁਤ ਤੰਗ ਸੀ, ਸੋ ਸੰਗਤ ਨੂੰ ਆਉਣ ਜਾਣ ਵਿੱਚ ਵੀ ਦਿੱਕਤ ਆਉਂਦੀ ਸੀ, ਕਿਉਂਕਿ ਉਸ ਸਮੇਂ ਸੰਗਤ ਬਹੁਤ ਜ਼ਿਆਦਾ ਇੱਥੇ ਆਉਂਦੀ ਹੈ। ਜੇਕਰ ਤੁਸੀਂ ਵੀ ਗੁਰਦੁਆਰਾ ਅਟਕ ਸਾਹਿਬ ਦੇ ਦਰਸ਼ਨ ਕਰਨਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਵਿੱਚ ਇੱਥੋਂ ਦਾ ਲੋਕੇਸ਼ਨ ਦਾ ਲਿੰਕ ਦਿੱਤਾ ਗਿਆ ਹੈ। ਉਸ ਲੋਕੇਸ਼ਨ ਤੇ ਕਲਿੱਕ ਕਰਕੇ ਤੁਸੀਂ ਇਸ ਸਥਾਨ ਤੇ ਬੜੇ ਆਰਾਮ ਨਾਲ ਪੁੱਜ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।